ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ ਸਾਰੀਆਂ ਭੈਣਾਂ ਦਾ। ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਚੈਨਲ ਤੇ ਆਉਣ ਲਈ, ਸਾਡੀ ਵੀਡੀਓ ਨੂੰ ਦੇਖਣ ਲਈ। ਸਾਰੀਆਂ ਭੈਣਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਜ ਆਪਾਂ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ ਜੀ, ਪਿਓਰ ਕਾਟਨ ਦੇ। ਸਾਰੇ ਸੂਟ ਕਾਟਨ ਦੇ ਆਉਣਗੇ ਜੀ। ਬਹੁਤ ਹੀ ਪਿਆਰੀ ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੈ ਜੀ। ਇਹ ਵਾਲੀ ਕਾਟਨ ਬਹੁਤ ਹੀ ਸੁਪੀਰੀਅਰ ਕਾਟਨ ਹੈ ਜੀ। ਇਹ ਉਹ ਵਾਲੀ ਕਾਟਨ ਨਹੀਂ ਹੈਗੀ ਜੀ ਜਿਹੜੀ ਵੱਡੇ ਪਣੇ ਦੀ ਆਪਾਂ ਨੂੰ ਸਰਪਲਸ ਕਾਟਨ ਮਿਲਦੀ ਹੈ, ਉਹ ਨਹੀਂ ਹੈਗੀ ਜੀ। ਇਹ ਬਹੁਤ ਹੀ ਜ਼ਿਆਦਾ ਹਾਈ ਕੁਆਲਿਟੀ ਦੀ ਕਾਟਨ ਹੈ। ਬਾਜ਼ਾਰ ਵਿੱਚ ਇਹਦਾ ਰੇਟ 950, 1000 ਤੱਕ ਸੇਲ ਹੋ ਰਿਹਾ ਜੀ ਇਹ ਸੂਟ, ਪਰ ਆਪਣਾ ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਹੈ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਸੂਟ ਹੈ ਜੀ। ਸ਼ਿਪਿੰਗ ਸਾਰੇ ਸੂਟਾਂ ਤੇ ਫ੍ਰੀ ਰਹੂਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਸੋਹਣੇ ਸੋਹਣੇ ਸੂਟ ਹੈ ਜੀ। ਸਾਰੇ ਸੂਟਾਂ ਦੇ ਨਾਲ ਮੈਚਿੰਗ ਬਾਟਮ ਆਊਗੀ ਜੀ। ਕਿਸੇ ਸੂਟ ਦੇ ਨਾਲ ਆਪਾਂ, ਤੁਸੀਂ ਵੀਡੀਓ ਦੇ ਵਿੱਚ ਦੇਖੋ ਜੀ, ਆਪਾਂ ਚਿਕਨ ਦੀ ਬਾਟਮ ਵੀ ਲਾਈ ਹੋਈ ਹੈ ਜੀ। ਕਿਸੇ ਅੱਧੇ ਸੂਟਾਂ ਦੇ ਨਾਲ ਆਪਾਂ ਪਲੇਨ ਬਾਟਮ ਮੈਚਿੰਗ ਕੀਤੀ ਹੋਈ ਹੈ ਜੀ। ਤੇ ਜਲਦੀ ਜਲਦੀ ਆਪਦੇ ਆਰਡਰ ਬੁਕਿੰਗ ਕਰਵਾ ਲਓ ਜੀ। ਸਿੰਗਲ ਸਿੰਗਲ ਪੀਸ ਹੈ, ਸਿੰਗਲ ਸਿੰਗਲ ਕਲਰ ਹੈ, ਲਿਮਟਿਡ ਸਟਾਕ ਹੈ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਓ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲੇ ਬਟਨ ਨੂੰ ਔਨ ਕਰ ਲਓ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ। ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਦੇ ਫਰੈਂਡ ਸਰਕਲ 'ਚ ਸ਼ੇਅਰ ਕਰੋ ਜੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰੋ ਜੀ। ਵੀਡੀਓ ਦੇਖਦੇ ਦੇਖਦੇ ਜੀ ਪਲੀਜ਼ ਇੱਕ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਸੂਟ ਸਾਡੇ ਵਧੀਆ ਲੱਗਦੇ ਆ, ਤਾਂ ਪਲੀਜ਼ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਕਮੈਂਟ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਸਪੋਰਟ ਮਿਲਦੀ ਹੈ ਜੀ, ਬਹੁਤ ਖੁਸ਼ੀ ਮਿਲਦੀ ਹੈ ਵੀ ਸਾਡੀ ਵੀਡੀਓ ਨੂੰ ਤੁਸੀਂ ਪਸੰਦ ਕਰਦੇ ਹੋ। ਤੇ ਬਹੁਤ ਹੀ ਤੁਹਾਡੀ ਇੱਕ ਕਮੈਂਟ ਦੇ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਹੌਸਲਾ ਮਿਲਦਾ ਜੀ ਵੀ ਅਸੀਂ ਹੋਰ ਵੀਡੀਓ ਪਾਈਏ, ਸੋਹਣੇ ਸੋਹਣੇ ਸੂਟ ਤੁਹਾਡੇ ਵਾਸਤੇ ਸਸਤੇ ਰੇਟਾਂ ਵਿੱਚ ਲੈ ਕੇ ਆਈਏ। ਆਪਣੀ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ ਜੀ। ਬਹੁਤ ਹੀ ਜ਼ਿਆਦਾ ਸਿੰਪਲ ਸੋਬਰ ਜਿਹੇ ਸੂਟ ਹੈ ਜੀ, ਸਰਦਾਰੀ ਲੁੱਕ ਦੇ ਸੂਟ ਹੈ ਸਾਰੇ। ਇਹ ਵਾਲੇ ਡਿਜ਼ਾਈਨ ਤੁਹਾਨੂੰ ਕਿਤੋਂ ਵੀ ਹੋਰ ਨਹੀਂ ਮਿਲਣਗੇ ਜੀ। ਇਹ ਵਾਲੇ ਸੂਟ ਸਿਰਫ ਆਪਣੇ ਕੋਲੇ VIRSA COLLECTION ਤੇ ਹੀ ਆਏ ਹੈ ਜੀ। ਇਹ ਡਿਜ਼ਾਈਨ VIRSA COLLECTION ਤੇ ਹੀ ਮਿਲਣਗੇ ਜੀ ਤੁਹਾਨੂੰ, ਲੋਕਲ ਮਾਰਕੀਟ 'ਚੋਂ ਇਹ ਡਿਜ਼ਾਈਨ ਨਹੀਂ ਮਿਲਣਗੇ ਜੀ। ਜੇ ਕਿਸੇ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਹੈ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਬਾਟਮ ਤੇ ਵਰਕ ਕਿਸੇ ਵੀ ਤਰ੍ਹਾਂ ਦਾ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਜੇ ਕਿਸੇ ਭੈਣ ਨੇ ਸੂਟ ਕਸਟਮਾਈਜ਼ ਕਰਵਾਉਣਾ, ਕੋਈ ਆਪਦੀ ਪਸੰਦ ਦਾ ਪਲੇਨ ਸਟੱਫ ਦੇ ਉੱਪਰ ਵਰਕ ਕਰਵਾਉਣਾ, ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਸਟੱਫ ਵੀ ਅਵੇਲੇਬਲ ਹੈ ਜੀ, ਹਰ ਤਰ੍ਹਾਂ ਦਾ ਵਰਕ ਵੀ ਅਵੇਲੇਬਲ ਹੈ। ਕੋਈ ਵੀ ਤੁਸੀਂ ਮਸ਼ੀਨ ਵਰਕ, ਹੈਂਡ ਵਰਕ, ਕੋਈ ਵੀ ਪੇਂਟ ਵਰਕ ਦਾ ਸੂਟ, ਤੁਸੀਂ ਬਲੋਕ ਪੇਂਟ ਦਾ ਸੂਟ ਰੈਡੀ ਕਰਵਾਉਣਾ ਹੋਵੇ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਵੱਧ ਤੋਂ ਵੱਧ ਆਪਣੀ ਭੈਣ ਦਾ ਸਪੋਰਟ ਕਰੋ ਜੀ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਇੱਕ। ਤੇ ਬਹੁਤ ਹੀ ਜ਼ਿਆਦਾ ਤੁਹਾਡੇ ਸਾਥ ਦੀ ਸਾਨੂੰ ਲੋੜ ਹੈ ਜੀ। ਵੱਧ ਤੋਂ ਵੱਧ ਸਾਡੀ ਸਪੋਰਟ ਕਰੋ ਜੀ।
ਤੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸਾਡੇ ਚੈਨਲ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਜੀ ਵੀ ਤੁਸੀਂ ਸਾਨੂੰ ਕਿੱਥੋਂ ਦੇਖ ਰਹੇ ਹੋ, ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ, ਕਿਹੜੇ ਪਿੰਡ ਤੋਂ ਦੇਖ ਰਹੇ ਹੋ ਜੀ। ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਜਦੋਂ ਤੁਸੀਂ ਸਾਰੀਆਂ ਭੈਣਾਂ ਕਮੈਂਟ ਕਰਦੀਆਂ ਹੋ ਜੀ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you, ਸਤਿ ਸ਼੍ਰੀ ਅਕਾਲ।